ਪ੍ਰਤਾਪ ਸਿੰਘ ਬਾਜਵਾ ਨੂੰ ਕਹੋ ਕਿ ਹੜ੍ਹ ਕਿੱਥੇ ਆਏ ਹੋਏ? ਉਹਨੂੰ ਕਹੋ ਥੋੜ੍ਹਾ ਜਿਹਾ ਡੈਮੋਗ੍ਰਾਫੀ ਦੇਖ ਲਓ, ਕੱਲਾ ਉੱਧਰ ਕਾਦੀਆਂ ਕੋਦੀਆਂ ਫਿਰਦੇ ਰਹਿੰਦੇ ਹੋ ਜਾਂ ਆਸਟ੍ਰੇਲੀਆ ਨਿਊਜ਼ੀਲੈਂਡ ਫਿਰਦੇ ਰਹਿੰਦੇ ਹੋ, ਹਨਾ? ਕਿ ਇੱਥੇ ਆ ਕੇ ਦੇਖੋ, ਜਿੱਥੇ ਕੱਸੀਆਂ ਬਣੀਆਂ ਨੇ, ਜਿੱਥੇ ਚੋਏ ਬਣੇ ਨੇ, ਉੱਥੇ ਹੜ੍ਹ ਨਹੀਂ ਆਏ। ਇਹ ਬਿਆਸ ਦਰਿਆ ਤੇ ਹਰੀਕੇ ਪੱਤਣ ਦਾ ਜਿਹੜਾ ਇਲਾਕਾ ਹੈ, ਹਨਾ, ਉਸ ਇਲਾਕੇ ਦੇ ਵਿੱਚ ਪਾਣੀ ਆਉਂਦਾ, ਹਰ ਸਾਲ ਆਉਂਦਾ। ਪਰ ਮੈਂ ਕਹਿਣਾ ਕਿ ਇਹ ਤਾਂ ਪੱਕਾ ਹੱਲ ਹੋਣਾ ਚਾਹੀਦਾ, ਠੀਕ ਹੈ ਨਾ? ਸੋ ਇਸ ਕਰਕੇ ਛੱਡੋ ਪਰੇ, ਨਾਲੇ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰੋ, ਇੰਨੀਆਂ ਸਿਆਣੀਆਂ ਗੱਲਾਂ ਚੱਲੀਆਂ ਜਾਂਦੀਆਂ ਵਿੱਚ ਕਿੱਥੋਂ ਪ੍ਰਤਾਪ ਬਾਜਵਾ।
ਤੁਸੀਂ ਇੱਕ ਸਵਾਲ, ਤੁਸੀਂ ਲੈਟਰ ਲਿਖਿਆ ਜਿਹੜਾ 6 ਮਹੀਨੇ, ਉਹਦੇ ਵਿੱਚ ਤੁਸੀਂ ਕੁਝ ਸਮਾਂ ਕਿਹਾ ਹੈ ਕਿ ਉਹਦੇ ਵਿੱਚ ਕੀ ਸਰਵੇ ਦੀ ਗੱਲ ਕੀਤੀ ਹੈ?
ਅਸੀਂ ਚੈੱਕ ਕਰਾਂਗੇ ਨਾ ਕਿ ਕੌਣ ਗਲਤ ਨੇ, ਇਹ ਕੌਣ ਨੇ ਉੱਥੋਂ ਚੈੱਕ ਕਰਨ ਵਾਲੇ। ਅੱਕੇ ਜੀ ਅਸੀਂ ਫਲਾਨਾ ਥਾਮੋਂ AI ਤੋਂ ਡਾਟਾ ਲੈ ਲਿਆ, ਉਹਦੇ ਚ ਆਹ ਆਹ ਹੈ। ਇਹਨਾਂ ਨੂੰ ਇਹ ਸਾਡੇ ਕਲਚਰ ਦਾ ਪਤਾ ਹੀ ਨਹੀਂ ਇਸ ਗੱਲ ਦਾ। ਮੈਂ ਜਿਵੇਂ ਕਹਿਣਾ ਕਿ ਇੱਕ ਭਾਈ ਕੋਲੇ ਕਾਰ ਹੈ, ਉਹ ਭਾਈ ਅਲੱਗ ਹੋ ਗਿਆ, ਕਾਰਡ ਉਹਦੇ ਨਾਂ ਤੇ ਹੈ, ਤਾਂ ਬਾਕੀ ਪਰਿਵਾਰ ਦਾ ਕੀ ਕਸੂਰ ਹੈ? ਜੇ ਮੈਂ ਆਪਣੇ ਪਰਿਵਾਰ ਦਾ, ਮੈਂ ਆਪਣੇ ਘਰ ਦੀ ਐਗਜ਼ਾਮਪਲ ਦੇ, ਤਾਂ ਅਸੀਂ ਚੈੱਕ ਕਰਾਂਗੇ ਨਾ ਫਿਰ।
ਸਰ, किसकी तरफ से लेटर है? कौन से डिपार्टमेंट, कौन सा है डिपार्टमेंट, किस डिपार्टमेंट?
ਬੀਜੇਪੀ ਵਾਲੇ
Food supply sir.
Sir, BJP ਵਾਲੇ ਆਰੋਪ ਹੈ ਜੀ ਕਿ ਸਾਡੇ
CM ਸਾਹਿਬ, ਇਹ ਕਲੈਰਿਟੀ ਕਰ ਦਿਓ, ਜਿਹੜਾ 8 ਲੱਖ ਪਰਿਵਾਰ ਹੈ, ਸੀਐਮ ਸਾਹਿਬ, ਜਿਹੜਾ 8 ਲੱਖ ਪਰਿਵਾਰ ਹੈ, ਅਗਰ 1 ਸਤੰਬਰ ਤੋਂ ਬੰਦ ਕਰ ਦਿੰਦੇ ਨੇ ਤਾਂ ਕੀ ਔਨ ਪਾਕਟ ਤੋਂ ਪੰਜਾਬ ਪੇ ਕਰੂਗਾ ਟੋਟਲ?
ਨਹੀਂ, ਅਸੀਂ ਜਿਵੇਂ ਮਰਜ਼ੀ, ਕਣਕ ਤਾਂ ਸਾਡੀ ਹੈ।
ਨਹੀਂ, ਪਰ ਪੇਮੈਂਟ ਤਾਂ ਦੇਣੀ ਪਊਗੀ ਨਾ ਕਣਕ ਦੀ।
ਨਹੀਂ, ਜੋ ਵੀ ਹੋਊਗਾ, ਅਸੀਂ ਭੁੱਖੇ ਥੋੜੀ ਮਰਨ ਦੇਵਾਂਗੇ ਲੋਕਾਂ ਨੂੰ। ਬਿਲਕੁਲ।
ਮਾਨ ਸਾਹਿਬ, ਇੱਕ ਸਪੇਸ ਨੂੰ ਲੈ ਕੇ ਦਿੱਕਤ, ਕਿਉਂਕਿ ਸੈਂਟਰ ਚੱਕਦਾ ਨਹੀਂ, ਸਪੇਸ ਦਿੱਕਤ ਹੈਗੀ ਆਪਣੇ ਆ ਕੇ, ਉਹ ਕੀ ਕਰੋਗੇ ਆ ਕੇ?
ਕਿਹੜਾ ਕਿਹੜਾ ਕੀ?
ਸਪੇਸ ਆਪਣੇ ਕੋਲ ਹੈ ਨਹੀਂ ਇੱਥੇ ਹੈ ਦਰਖਤ ਨੂੰ ਆ ਕੇ, ਕਿਉਂਕਿ
ਸ਼ੈਲਰਾਂ 'ਚ ਜੀ
ਨਹੀਂ, ਉਹ ਨਿਕਲ ਰਿਹਾ। ਦੇਖੋ, ਮੈਂ ਮੰਤਰੀ ਸਾਹਿਬ ਨੂੰ ਮਿਲਿਆ ਸੀਗਾ, ਉਹ 10 ਲੱਖ ਮੀਟ੍ਰਿਕ ਟਨ ਐਵਰੀ ਮੰਥ ਜਿਹੜਾ ਨਿਕਲ ਰਿਹਾ, ਤੇ ਅਸੀਂ ਸਪੇਸ ਬਣਾ ਲਾਂਗੇ। ਸਪੇਸ ਦੀ ਕੋਈ ਪ੍ਰੋਬਲਮ ਨਹੀਂ, ਅਸੀਂ ਝੋਨੇ ਵਾਸਤੇ ਰੈਡੀ ਹਾਂ, ਕੋਈ ਐਸੀ ਗੱਲ।
ਜਿਹੜੇ ਕੈਂਪ ਲਗਾਏ ਜਾ ਰਹੇ ਨੇ ਢੀਂਡਾਂ ਦੇ ਬੀਜੇਪੀ ਵੱਲੋਂ, ਉਹਨੂੰ ਲੈ ਕੇ ਆਰੋਪ ਲਗਾਇਆ ਜਾ ਰਿਹਾ ਕਿ ਜ਼ਬਰਦਸਤੀ ਕੀਤੀ ਜਾ ਰਹੀ ਹੈ, ਤਾਨਾਸ਼ਾਹੀ ਕੀਤੀ ਜਾ ਰਹੀ ਹੈ ਜੀ,
CM ਸਾਹਿਬ, ਬੀਜੇਪੀ ਦੇ ਜਿਹੜੇ ਕੈਂਪ ਕੈਂਪ ਲੱਗ ਰਹੇ ਨੇ, ਉਸ ਨੂੰ ਲੈ ਕੇ ਉਹ ਸਵਾਲ ਕਰ ਰਹੇ ਨੇ।
ਕਾਹਦੀ ਤਾਨਾਸ਼ਾਹੀ ਹੈ?
ਜਿਹੜੇ ਕੈਂਪ ਵਾਲੇ ਰੋਕੇ ਜਾ ਰਹੇ ਨੇ।
ਨਹੀਂ, ਤੁਸੀਂ ਕਿਸੇ ਦਾ ਪਰਸਨਲ ਡਾਟਾ ਕਿਵੇਂ ਲੈ ਸਕਦੇ ਹੋ? ਤੁਹਾਡਾ ਫੋਨ ਨੰਬਰ ਦਿਓ, ਤੁਹਾਡਾ ਪੈਨ ਕਾਰਡ ਦਿਓ। ਹਾਂਜੀ, ਅੱਜ ਆ ਜਿਹੜਾ ਵੋਟ ਚੋਰੀ, ਹੋਰ ਕੀ ਹੈ?
ਉਹ ਕਹਿੰਦੇ ਕੇਂਦਰ ਸਰਕਾਰੀ ਯੋਜਨਾਵਾਂ ਬਾਰੇ ਦੱਸਣਾ ਚਾਹੁੰਦੇ ਨੇ।
ਤੇ ਆਹ ਯੋਜਨਾ ਵੀ ਦੱਸ ਦੇਣ ਨਾ ਕਿ ਅਸੀਂ ਇੰਨੇ ਲੱਖ ਕਾਰਡ ਕੱਟ ਰਹੇ ਹਾਂ। ਇਹ ਯੋਜਨਾ ਵੀ ਉਹਨਾਂ ਦੀ ਹੈ ਨਾ।
ਇਸ ਮਾਮਲੇ 'ਚ ਪੰਜਾਬ ਭਾਜਪਾ ਨੂੰ ਕੋਈ ਸਵਾਲ ਕਰਨਾ ਚਾਹੋਗੇ?
ਭਾਜਪਾ ਜਵਾਬ ਦੇਵੇ ਜੀ ਇਹ ਕਿ ਆਹ ਯੋਜਨਾ ਕਦੋਂ ਦੱਸੋਗੇ? ਦੱਸੋ। ਲੋਕਾਂ ਦਾ ਪੈਨ ਕਾਰਡ, ਲੋਕਾਂ ਦੇ ਤੁਸੀਂ ਆਧਾਰ ਕਾਰਡ ਹੈ। ਅੱਛਾ, ਬਿਹਾਰ ਚ ਕੀ ਹੋਇਆ ਵੋਟ ਚੋਰੀ ਦਾ, ਜੋ ਸੁਪਰੀਮ ਕੋਰਟ ਦੇ ਵਿੱਚ ਜੋ ਉਹਨਾਂ ਦੀ ਫਜ਼ੀਹਤ ਹੋਈ ਹੈ, ਅਕੇ ਜੀ ਆਧਾਰ ਕਾਰਡ ਨੂੰ ਅਸੀਂ ਮੰਨਦੇ ਹੀ ਨਹੀਂ, ਤੇ ਹਰ ਗੱਲ ਵਾਸਤੇ ਆਧਾਰ ਕਾਰਡ ਚਾਹੀਦਾ ਜੀ। ਬੱਚਾ ਜੰਮਦਾ, ਡਿਲੀਵਰੀ ਵੇਲੇ ਆਧਾਰ ਕਾਰਡ ਚਾਹੀਦਾ, ਬੱਚਾ ਪੈਦਾ ਹੋ ਗਿਆ ਕਹਿੰਦੇ ਆਧਾਰ ਕਾਰਡ ਬਣਾਓ, ਬੱਚੇ ਦਾ ਕਿਤੇ ਦਾਖਲਾ ਕਰਾਉਣਾ ਆਧਾਰ ਕਾਰਡ ਦਿਖਾਓ, ਬੱਚੇ ਦਾ ਵਿਆਹ ਹੋਣਾ ਆਧਾਰ ਕਾਰਡ ਮੰਗਦੇ ਆ। ਹਾਂਜੀ, ਅੱਗੇ ਅੱਗੇ ਹਰ ਗੱਲ ਤੇ ਆਧਾਰ ਕਾਰਡ ਹੈ ਜੀ। ਫਿਰ ਆਧਾਰ ਕਾਰਡ ਕਾਹਦੇ ਵਾਸਤੇ ਬਣਾਇਆ ਜੇ ਤੁਸੀਂ ਵੋਟ ਵਾਸਤੇ ਆਧਾਰ ਕਾਰਡ ਨਹੀਂ ਮੰਨਦੇ, ਤੁਸੀਂ ਇਹਨੂੰ ਆਈਡੀ ਨਹੀਂ ਮੰਨਦੇ? ਸੋ ਇਹ ਤਾਂ ਹੁਣ ਸੁਪਰੀਮ ਕੋਰਟ ਨੇ ਫੈਸਲਾ ਵੀ ਕਰਤਾ ਕਿ ਵੋਟ ਚੋਰੀ ਤੋਂ ਬਾਅਦ ਹੁਣ ਇਹ ਰਾਸ਼ਨ ਚੋਰੀ ਕਰ ਰਹੇ।
मान साहब, ये मानते हैं कि वोट,
ਸੀਐਮ ਸਾਹਿਬ, ਜਿਹੜਾ ਜ਼ਿਕਰ ਤੁਸੀਂ ਕੀਤਾ,
ਗਾਵਾਂ ਦੇ ਪਿੰਡਾਂ ਦੇ
मान साहब, ये आप मान रहे हैं कि जिस तरीके से बीजेपी कैंप लगा रही है और डेटा इकट्ठा कर रही है, इसके जरिए ही वो वोट काटेंगे, तो बिहार के बाद पंजाब में भी इस काम शुरू हो जाएगा।
ਸੀਐਮ ਸਾਹਿਬ, ਇੱਥੇ ਕਾਨੂੰਨ ਦਾ,
ਮਤਲਬ ਇਹਨਾਂ ਨੂੰ ਜਦੋਂ ਇਹ ਖੂਨ ਮੂੰਹ ਨੂੰ ਲੱਗ ਗਿਆ ਜੀ, ਤਾਂ ਫਿਰ ਇਹ ਪਹਿਲਾਂ ਵੀ ਕੀਤਾ ਹੋਣਾ, ਇਹ ਤਾਂ ਹੁਣ ਤਾਂ ਫੜੇ ਗਏ ਨਾ। ਕਈ ਵਾਰੀ ਕੀ ਹੁੰਦਾ ਨਾ, ਕੋਈ ਟਰਾਂਸਫਾਰਮਰ ਚੋਂ ਤੇਲ ਕੱਢਦਾ ਫੜਿਆ ਜਾਂਦਾ ਹੈ, ਪਰ ਉਹ ਬਾਅਦ ਚ 15 ਮੋਟਰਾਂ ਵੀ ਮੰਨ ਜਾਂਦਾ ਮੈਂ ਮੋਟਰਾਂ ਚੋਰੀ ਕੀਤੀ। ਕੀ ਪਤਾ ਹੁਣ ਕੀ ਕੀ ਚੋਰੀ ਕੀਤਾ ਇਹਨਾਂ ਨੇ, ਕੀ ਪਤਾ ਕਿੱਥੇ ਕਿੱਥੇ ਵੋਟਾਂ ਕੱਟੀਆਂ, ਕਿੱਥੇ ਕਿੱਥੇ ਵਧਾਈਆਂ ਘਟਾਈਆਂ। ਸੋ ਇਹਨਾਂ ਨੂੰ ਭੇਤ ਆ ਗਿਆ, ਹੁਣ ਫੜੇ ਗਏ, ਹੁਣ ਫੜੇ ਗਏ। ਇਸੇ ਕਰਕੇ ਮੇਰੇ ਖਿਆਲ 'ਚ ਇਹਨਾਂ ਨੂੰ ਕੋਈ ਫਿਕਰ ਨਹੀਂ ਨਾ ਕਿ ਫਿਰ ਕੀ ਹੁੰਦਾ ਹੈ, ਵੋਟਾਂ ਤਾਂ ਇਹ ਤਾਂ ਜਨਤਾ ਹੀ ਨਵੀਂ ਬਣਾਉਣ ਲੱਗ ਗਏ ਆਪਣੀ, ਵੀ ਪਬਲਿਕ ਹੀ ਸਾਡੀ ਹੋਊਗੀ, ਸਾਨੂੰ ਇਸ ਪਬਲਿਕ ਦੀ ਲੋੜ ਹੀ ਨਹੀਂ ਹੈਗੀ, ਪਬਲਿਕ ਸਾਡੀ ਹੋਊਗੀ, ਸਾਨੂੰ ਵੋਟਾਂ ਪਾ ਦਿਆ ਕਰੂਗੀ ਤੇ ਅਸੀਂ ਰਿਹਾ ਕਰਾਂਗੇ।
ਸੀਐਮ ਸਾਹਿਬ, ਜਿਹੜਾ ਜ਼ਿਕਰ ਕੀਤਾ ਜਾਂਦਾ, ਲਾਅ ਦਾ ਜ਼ਿਕਰ ਕੀਤਾ ਜਾ ਰਿਹਾ, ਜਿਹੜਾ Digital Personal Data Protection Act ਦੇ ਤਹਿਤ ਕਹਿੰਦੇ ਡਿਟੈਂਸ਼ਨਸ ਹੋ ਰਹੀਆਂ ਨੇ, ਪਰ ਕਹਿੰਦੇ ਉਸ ਲਾਅ ਦੇ ਵਿੱਚ ਤਾਂ ਡਿਟੈਂਸ਼ਨ ਹੋ ਹੀ ਨਹੀਂ ਸਕਦੀ, ਗ੍ਰਿਫਤਾਰੀ ਨਹੀਂ ਹੋ ਸਕਦੀ।
ਦਾਖਲੇ ਇੱਕ ਪਿੰਡਾਂ ਜਾਵਾਂ
ਦੂਜੀ ਗੱਲ ਇਹਦੇ ਨਾਲ ਇਹ ਵੀ ਹੈਗੀ ਹੈ, ਉਹ ਕਹਿੰਦੇ ਕਿ ਜਦੋਂ ਆਮ ਆਦਮੀ ਪਾਰਟੀ ਚੋਣ ਪ੍ਰਚਾਰ ਕਰ ਰਹੀ ਸੀਗੀ, ਜਦੋਂ ਮਹਿਲਾਵਾਂ ਨੂੰ 1000 ਰੁਪਏ ਦੇਣ ਦੀ ਗੱਲ ਹੋਈ ਸੀ, ਕਹਿੰਦੇ ਆਮ ਆਦਮੀ ਪਾਰਟੀ ਨੇ ਵੀ ਫਾਰਮ ਭਰਵਾਏ ਸੀਗੇ, ਮਹਿਲਾਵਾਂ ਤੋਂ ਫਾਰਮ ਭਰਵਾਏ ਸੀਗੇ, ਫਿਰ ਉਹ ਕੀ ਸੀਗਾ ਤੇ ਇਹ ਗਲਤ ਕਿਸ ਤਰੀਕੇ ਹੈਗਾ, ਇਹ ਉਸ ਤੇ ਵੀ ਸਵਾਲ ਚੱਕਦੇ ਨੇ।
ਨਹੀਂ
ਤੇ ਨਾਲੇ ਕਹਿੰਦੇ ਨੇ ਕਾਮਨ ਸਰਵਿਸ ਸੈਂਟਰ ਦੇ ਜਿਹੜਾ ਰੂਲ ਹੈ, ਉਹਦੇ ਅਨੁਸਾਰ ਇਹ ਕੈਂਪ ਬਣਾਏ ਗਏ।
ਤੇ ਉਹਦੇ ਹੀ ਐਗਜ਼ੈਕਟਿਵਸ ਦੇ ਥਰੂ, ਜਿਹੜਾ ਸੀਐਸਸੀ ਦੇ ਐਗਜ਼ੈਕਟਿਵਸ ਹੈਗੇ ਨੇ, ਉਹਨਾਂ ਦੇ ਥਰੂ ਹੀ ਸਾਰੇ ਫਾਰਮ ਭਰਵਾਏ ਜਾ ਰਹੇ
ਨਹੀਂ, ਹੁਣ ਜਿਵੇਂ 1000 ਰੁਪਏ ਮਹਿਲਾਵਾਂ ਨੂੰ ਅਸੀਂ ਦੇਣਾ, 5 ਸਾਲਾਂ ਦੇ ਵਿੱਚ ਵਿੱਚ ਅਸੀਂ ਵਾਅਦਾ ਕੀਤਾ ਸੀ, ਹਾਲਾਂਕਿ ਅਸੀਂ ਕਾਲੇ ਧਨ ਵਾਲਾ ਜਾਂ 15 ਲੱਖ ਵਾਲਾ ਨਹੀਂ ਕੀਤਾ ਹੈ ਨਾ, ਉਹ ਤਾਂ ਮੁੱਕਰ ਗਏ, ਉਹ ਤਾਂ ਕਹਿੰਦੇ ਜੁਮਲਾ ਸੀ।
ਜੀ।
ਪਰ ਅਸੀਂ ਕਿਹਨੂੰ ਕਿਹੜੇ ਘਰ 'ਚ ਕਿੰਨੀਆਂ ਮਹਿਲਾਵਾਂ ਨੇ, ਕਿੰਨਾ ਪੈਸਾ ਜਾਣਾ, ਉਹਦਾ ਡਾਟਾ ਬਣਾਉਣਾ ਹੈ। ਉਹ ਤਾਂ ਅਸੀਂ ਉਹਨਾਂ ਦਾ ਫੋਨ ਨੰਬਰ ਤਾਂ ਨਹੀਂ ਮੰਗਦੇ, ਉਹਨਾਂ ਦਾ ਪੈਨ ਕਾਰਡ ਤਾਂ ਨਹੀਂ ਮੰਗਦੇ, ਉਹਨਾਂ ਦੀ ਪਰਸਨਲ ਜਾਣਕਾਰੀ ਜਾਂ ਉਹਨਾਂ ਨੂੰ ਇਹ ਤਾਂ ਨਹੀਂ ਕਹਿੰਦੇ ਵੀ ਤੁਹਾਡਾ ਵੋਟ ਨੰਬਰ ਕਿੰਨਾ ਹੈ ਤੇਰਾ, ਫਿਰ ਵੋਟ ਕਿਹਨੂੰ ਪਾਉਂਦੇ ਹੋ ਇਹ ਵੀ ਪੁੱਛਦੇ ਆ, ਕਿਹਨੂੰ ਪਿਛਲੀ ਵਾਰ ਪਾਈ ਸੀ। ਮਤਲਬ ਇਹ ਤਾਂ ਤੁਹਾਡੀ ਪ੍ਰਾਈਵੇਸੀ ਜਿਹੜੀ ਹੈ ਉਹ ਤੇ ਹਮਲਾ ਹੈ। ਤਾਂ ਫਿਰ ਇਹ ਤਾਂ ਤੁਸੀਂ ਚੰਡੀਗੜ੍ਹ ਨਹੀਂ ਦੇਖਿਆ ਸੀਗਾ ਫਿਰ ਜਦੋਂ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਵੋਟਾਂ ਹੋਈਆਂ ਸੀ, ਕੀ ਹੋਇਆ ਸੀ ਉੱਥੇ? ਆ ਕੱਢਤੀ, ਆ ਛੱਡਤੀ, ਆ ਕੱਢਤੀ, ਆ ਛੱਡਤੀ। ਬਸ ਸੁਪਰੀਮ ਕੋਰਟ ਨੇ ਕੀ ਕਿਹਾ ਸੀਗਾ? ਸੁਪਰੀਮ ਕੋਰਟ ਨੇ ਪਹਿਲੀ ਵਾਰ ਮੇਅਰ ਬਣਾਇਆ ਸੀਗਾ ਕਿ ਮੇਅਰ ਆ ਹੈ, ਫਿਰ ਉਦੋਂ ਕੋਈ ਜਵਾਬ ਨਹੀਂ ਸੀ ਉਹਨਾਂ ਕੋਲ। ਸੋ ਇਸ ਕਰਕੇ ਇਹ ਅਸਲ 'ਚ ਵੋਟਾਂ ਲੁੱਟਣ ਦੇ ਆਦੀ ਹੋ ਗਏ। ਇਹਨਾਂ ਨੂੰ ਇਹ ਲੱਗਿਆ ਵੀ ਕੋਈ ਗੱਲ ਨਹੀਂ, ਜਿਹਨੂੰ ਮਰਜ਼ੀ ਕੈਂਸਲ ਕਰ ਦਾਂਗੇ, ਜਿਹਨੂੰ ਮਰਜ਼ੀ ਆਪਾਂ ਗਿਣ ਲਾਂਗੇ। ਹੁਣ ਹਰਿਆਣੇ ਦੇ ਵਿੱਚ ਇੱਕ ਦੋ ਮਸ਼ੀਨਾਂ ਦੁਬਾਰਾ ਗਿਣੀਆਂ ਗਈਆਂ, ਹਾਰਿਆ ਹੋਇਆ ਸਰਪੰਚ ਦੁਬਾਰੇ ਬਣ ਗਏ। ਫਿਰ ਕੀ ਯਕੀਨ ਕਰੋਗੇ ਤੁਸੀਂ?
ਸਰ,
ਰਾਹੁਲ ਗਾਂਧੀ ਨੇ ਵੀ ਇਸ ਦੇ ਉੱਤੇ ਕੁਝ ਇੱਕ ਪੂਰਾ ਇੱਕ ਸਰਵੇ ਕੀਤਾ ਸੀਗਾ, ਕੁਝ ਇੱਕ ਡਿਟੇਲਸ ਜਿਹੜੀਆਂ ਸਾਂਝੀਆਂ ਕੀਤੀਆਂ ਸੀਗੀਆਂ ਕਿ ਮੰਨੀਏ ਕਿ ਕਿਤੇ ਨਾ ਕਿਤੇ ਉਹ ਡਿਟੇਲਸ ਸਾਹਮਣੇ ਆਈ ਹੈ, ਉਸ ਨਾਲ ਵੀ ਇੱਕ ਪਰਦਾ ਫਾਸ਼ ਹੋਇਆ ਔਰ ਸਰਕਾਰਾਂ ਜਿਹੜੀਆਂ ਉਹ ਸਾਹਮਣੇ ਨਹੀਂ।
ਨਹੀਂ, ਮਾਨਯੋਗ ਸੁਪਰੀਮ ਕੋਰਟ ਨੇ ਕਹਿਤਾ ਵੀ ਆਧਾਰ ਕਾਰਡ ਨੂੰ ਤੁਹਾਨੂੰ ਮੰਨਣਾ ਪੈਣਾ। ਮਾਨਯੋਗ ਸੁਪਰੀਮ ਕੋਰਟ ਨੇ ਕਹਿਤਾ ਵੀ ਤੁਸੀਂ ਕਿਵੇਂ 65 ਲੱਖ ਬਿਹਾਰ ਦੇ ਵਿੱਚ ਤੁਸੀਂ ਵੋਟਾਂ ਕੱਟਤੀਆਂ, ਹਜੇ ਕਰੋੜਾਂ ਹੋਰ ਕੱਟੀਆਂ ਜਾਣਗੀਆਂ। ਕਿਹਦੀਆਂ ਕੱਟਦੇ ਨੇ ਜੀ ਇਹ? ਇਹ ਤਾਂ ਪਤਾ ਲੱਗਿਆ ਕਿ ਗਡਕਰੀ ਵਾਲੇ ਇਲਾਕੇ 'ਚ ਵੀ ਕੱਟੀਆਂ ਨੇ। ਮਤਲਬ ਇਹ ਤਾਂ ਆਪਣਿਆਂ ਨੂੰ ਵੀ ਮਾਂਜਦੇ ਨੇ। ਇਹ ਇੱਕ ਇਕੱਲਾ ਇਹ ਨਹੀਂ ਹੈਗਾ ਵੀ ਮਤਲਬ ਵਿਰੋਧੀਆਂ ਨੂੰ, ਇਹ ਤਾਂ ਆਪਣਿਆਂ ਨੂੰ ਵੀ ਮਾਂਜ ਦਿੰਦੇ ਆ। ਸੋ ਇਸ ਕਰਕੇ ਆਹ ਜਿਹੜਾ ਕਾਰਡ ਕੱਟਣ ਵਾਲਾ ਅੱਜ ਅਸੀਂ ਕੀਤਾ ਕਿ ਅਸੀਂ ਇਹਦਾ ਸਖਤ ਵਿਰੋਧ ਵੀ ਕਰਾਂਗੇ, ਚਿੱਠੀ ਵੀ ਲਿਖਾਂਗੇ, ਪਰ ਪੰਜਾਬ ਦੇ ਲੋਕਾਂ ਨੂੰ ਮੈਂ ਇਹ ਗਰੰਟੀ ਦਵਾਉਣੀ ਚਾਹੁੰਦਾ ਕਿ ਜਿੰਨਾ ਚਿਰ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਔਰ ਤੁਸੀਂ ਇੰਨਾ ਵੱਡਾ ਮੈਂਡੇਟ ਸਾਨੂੰ ਦਿੱਤਾ, ਅਸੀਂ ਕਿਸੇ ਦਾ ਚੁੱਲ੍ਹਾ ਬੁਝਣ ਨਹੀਂ ਦੇਵਾਂਗੇ।
ਸਰ, ਬਾੜ੍ਹ ਦੀ ਸਥਿਤੀ ਦੱਸ, ਬਾੜ੍ਹ ਦੀ ਕੀ ਸਥਿਤੀ ਹੈ? ਬਾੜ੍ਹ ਦੀ ਜਿਹੜੀ ਕੱਲ ਗਏ ਸੀ ਤੁਸੀਂ ਦੌਰਾ ਕਰਨ ਹੜ੍ਹ ਦੇ ਹੜ੍ਹਾਂ ਦੀ ਉਹ ਸਰ ਕਰ ਦਿਓ ਕਲੀਅਰ।
ਜਿਹੜੇ ਹੜ੍ਹ ਆਏ ਨੇ, ਹੜ੍ਹਾਂ ਬਾਰੇ।
ਕੱਲ ਤੁਸੀਂ ਦੌਰਾ ਕਰਕੇ ਆਏ।
ਹਾਂਜੀ, ਕਿਉਂਕਿ ਦਰਿਆਈ ਇਲਾਕਾ ਹੈ ਕਪੂਰਥਲੇ ਦਾ, ਮੈਂ ਗਿਆ ਸੀ ਕੱਲ੍ਹ ਉੱਥੇ, ਤੇ ਉੱਥੇ ਕਾਫੀ ਪਾਣੀ ਜਿਹੜਾ, ਕਿਉਂਕਿ ਪੌਂਗ ਡੈਮ ਜਿਹੜਾ ਬਿਆਸ ਦੇ ਵਿੱਚ ਪੌਂਗ ਡੈਮ ਕਾਫੀ ਖਤਰੇ ਦੇ ਨਿਸ਼ਾਨ ਤੋਂ ਉੱਪਰ ਚਲਾ ਗਿਆ ਸੀਗਾ, ਤਾਂ ਛੱਡਿਆ। ਤੇ ਬਾਕੀ ਸਾਰੇ ਕਿਸਾਨਾਂ ਨੂੰ ਮੁਆਵਜ਼ਾ ਵੀ ਦੇਵਾਂਗੇ ਔਰ ਸਪੈਸ਼ਲ ਗਰਦੌਰੀ ਦੇ ਅਸੀਂ ਆਰਡਰ ਦਿੱਤੇ, ਜੇ ਕੋਈ ਪਸ਼ੂਆਂ ਦਾ ਵੀ ਜਾਂ ਕੋਈ ਹੋਰ ਨੁਕਸਾਨ ਹੋਇਆ ਉਹਦੇ ਵੀ ਅਸੀਂ ਮੁਆਵਜ਼ਾ ਦੇਵਾਂਗੇ। ਤੇ ਬਾਕੀ ਇਹਨਾਂ ਦਾ ਕੋਈ ਪੱਕਾ ਇਲਾਜ ਕਰਨਾ ਪਊਗਾ। ਦੇਖੋ, ਮਤਲਬ ਮਾਲਵੇ 'ਚ ਘੱਗਰ ਹੈ, ਇੱਧਰ ਬਿਆਸ ਹੈ, ਮਤਲਬ ਕੋਈ ਨਾ ਕੋਈ ਚੈਨਲਾਈਜ਼ ਕਰੀਏ, ਕੋਈ ਨਾ ਕੋਈ ਐਸਕੇਪ ਰੂਟ ਬਣਾਈਏ। ਪਾਣੀ ਨੂੰ ਕਿਵੇਂ ਇਹਨਾਂ ਦਿਨਾਂ 'ਚ ਹੀ ਪਾਣੀ ਆਉਂਦਾ ਹੁੰਦਾ, ਇਹ ਵੀ ਪੱਕਾ ਪਤਾ ਆਪਾਂ ਨੂੰ ਕਿ ਮੌਨਸੂਨ ਕਦੋਂ ਆਉਂਦੀ ਹੈ, ਹਨਾ। ਪਹਿਲਾਂ ਮਗਰੋਂ 2-4 ਦਿਨ, 5 ਦਿਨ, 10 ਦਿਨ।